ਲਓ ਜੀ, ਅੱਜ Punni Tohana ਆਏ ਹੋਏ ਆ। ਇੱਥੇ ਮੇਲਾ ਲੱਗਿਆ ਹੋਇਆ agricultural machinery ਦਾ। ਅੰਦਰ ਦੇਖਦੇ ਆ ਜਾ ਕੇ ਕੀ ਕੁਛ ਸਿਸਟਮ ਹੈ।
ਲਓ ਜੀ, ਅੰਦਰ ਆ ਗਏ ਆਪਾਂ। ਇੱਥੇ ਦੇਖਦੇ ਮਸ਼ੀਨਾਂ ਖੜੀਆਂ ਸਾਰੀਆਂ, ਅਲੱਗ-ਅਲੱਗ ਮਾਡਲ ਨੇ ਇਹਨਾਂ ਨੇ ਲਾ ਰੱਖੇ ਨੇ ਇੱਥੇ, ਤੇ ਲੋਕ ਦੇਖਣ ਆਏ ਹੋਏ ਨੇ ਸਾਰੇ। ਚਾਹ ਪਾਣੀ ਦਾ ਖਾਸ ਪ੍ਰਬੰਧ ਹੈ। ਉਹ ਬੈਕ ਸਾਈਡ ਤੋਂ ਦੇਖੋ ਬਈ ਮਸ਼ੀਨਾਂ ਇਹਨਾਂ ਦੀਆਂ ਅੱਡ ਅੱਡ ਮਾਡਲ ਨੇ, ਤੂੜੀ ਵਾਲੀਆਂ ਵੀ ਨੇ ਵਿੱਚ ਤੇ ਕਣਕ ਵੱਢਣ ਵਾਲੀਆਂ ਵੀ।
ਉਹ ਲਾ ਰੱਖੀ ਹੈ ਲਿਫਟ ਇੱਥੇ ਉਹ ਹੈ।
ਆਹ ਪਿਆ ਸਾਰਾ।